ਮੰਤਰੀ ਸਾਹਿਬ ਨੇ ਤੇ 22 ਚ ਵੋਟਾਂ ਲਈਆਂ ਸੀ ਨਾ, ਉਹਨੇ ਵੀ ਕਿਹਾ ਵੀ ਮੈਨੂੰ ਨਸ਼ੇ ਵਾਲਾ ਵੋਟ ਨਾ ਪਾਵੇ। ਅੱਜ ਵੀ ਸਾਡੇ ਨਾਲ ਇਹੋ ਹੀ ਆ। ਉਹਨੇ ਕਿਹਾ ਵੀ ਮੈਂ ਮੈਂਬਰ ਪੰਚਾਇਤ ਜੇ ਕੋਈ ਸਰਪੰਚ ਵੇਖ ਲਿਆ ਜਾਂਦਾ ਮਗਰ, ਪਰਚਾ ਉਹਦੇ ਤੇ ਵੀ ਉਦਾਂ ਹੀ ਹੋਊਗਾ ਜਿੱਦਾਂ ਆਪਾਂ ਨਸ਼ੇ ਵਾਲੇ ਦੇ ਕਰਾਂਗੇ। ਬਿਲਕੁਲ ਨਸ਼ਾ ਵੇਚ ਕੇ ਘਰ ਬਣਾਇਆ ਨਾ, ਉਹਦਾ ਜੇ ਢਹਿ ਜੂ ਤਾਂ ਜੇ ਮਾਵਾਂ ਦੇ ਪੁੱਤ, ਜੇ ਮਾਵਾਂ ਰੋਂਦੀਆਂ ਸਾਡੇ ਸਾਹਮਣੇ, ਜੇ ਉਹਨਾਂ ਦੇ ਘਰ ਉੱਜੜ ਗਏ ਆ, ਇਹਨਾਂ ਦਾ ਵੀ ਘਰ ਢਹਿਣਾ ਚਾਹੀਦਾ।
ਉਹਦਾ ਬਾਈਕਾਟ ਕੀਤਾ ਜਾਊਗਾ। ਕੋਈ ਸਾਡਾ ਮੈਂਬਰ ਪੰਚਾਇਤ ਜਿਹੜਾ ਉਹ ਨਹੀਂ ਕਿਸੇ ਦੇ ਮਗਰ ਜਾਊਗਾ। ਜੇ ਕੋਈ ਨੰਬਰਦਾਰ ਕਿਸੇ ਦੀ ਜ਼ਮਾਨਤ ਵੀ ਦਿੰਦਾ, ਉਹਦਾ ਵੀ ਬਾਈਕਾਟ ਕੀਤਾ ਜਾਊ ਪਿੰਡ 'ਚ।
पंजाब सरकार ने कसा ड्रग्स पर शिकंजा। पंजाब सरकार की हिदायतों पर और गांव समरा में पंचायत द्वारा एक प्रस्ताव पास किया गया है।
ਮੇਰਾ ਨਾਂ ਜੀ ਅਵਤਾਰ ਸਿੰਘ, ਸਰਪੰਚ ਪਿੰਡ ਸਭਰਾ ਜੀ, ਪੱਟੀ ਜੀ।
ਅੱਜ ਦੀ ਜਿਹੜੀ ਮੀਟਿੰਗ ਹੋਈ, ਇਹ ਕਿਹਦੇ ਸੰਬੰਧ 'ਚ ਹੋਈ?
ਇਹ ਅੱਜ ਸਾਡੀ ਸਮੂਹ ਗ੍ਰਾਮ ਪੰਚਾਇਤ ਦੀ ਮੀਟਿੰਗ ਹੋਈ ਆ, ਨਸ਼ਾ ਦੇ ਸੰਬੰਧ 'ਚ ਹੋਈ ਆ ਜੀ। ਇਹ ਸਾਨੂੰ ਸਰਕਾਰ ਵੱਲੋਂ ਹੁਕਮ ਆਏ ਪੰਚਾਇਤਾਂ ਨੂੰ, ਜੋ ਵੀ ਨਸ਼ਾ ਆਪਣਾ ਛੱਡਣਾ ਚਾਹੁੰਦੇ ਆ ਉਹਨਾਂ ਨੂੰ ਦਾਖਲ ਕਰਵਾਓ ਤੇ ਉਹਨਾਂ ਦਾ ਨਸ਼ਾ ਛਡਾਓ ਜੀ। ਇਹ ਸਾਰੇ ਪਿੰਡਾਂ 'ਚ ਹੀ ਬਣਾਇਆ ਗਿਆ ਤਕਰੀਬਨ ਹੀ। ਸਾਡੇ ਅੱਜ ਸਭਰਾ ਨਗਰ ਤੋਂ ਹੀ ਪੰਜ ਸੱਤ ਬੰਦੇ ਮੁੰਡੇ ਅਸੀਂ ਭਰਤੀ ਕਰਵਾ ਰਹੇ ਆ। ਜਿਸ ਤਰ੍ਹਾਂ ਜਿਸ ਤਰ੍ਹਾਂ ਤੁਰੇ ਆਉਣਗੇ, ਉੱਥੇ ਤਰ੍ਹਾਂ ਅਸੀਂ ਕਰਵਾਈ
ਇਹ ਮੀਟਿੰਗ 'ਚ ਕਿੰਨੇ ਕੁ ਜਾਣਿਆਂ ਨੇ ਸਹਿਮਤੀ ਦਿੱਤੀ, ਕਿੰਨੇ ਕੁ ਬੰਦੇ ਸ਼ਾਮਲ ਹੋਏ ਆ?
ਇਹ 'ਚ ਸਾਡੇ ਸਾਰੇ ਪਿੰਡ ਨੇ ਸਹਿਮਤੀ ਦਿੱਤੀ ਹੈ ਜੀ। ਸਾਰਾ ਪਿੰਡ ਹੀ ਸਹਿਮਤ ਹੈ ਇਸ ਗੱਲ ਨਾਲ ਹੈਗਾ ਜੀ।
ਹੁਣ ਕੋਈ ਬੰਦੇ ਤਿਆਰ ਵੀ ਹੋਏ ਆ ਨਸ਼ੇ ਛੱਡਣ?
ਪੰਜ ਸੱਤ ਬੰਦੇ ਤਿਆਰ ਹੋਏ ਆ ਜੀ, ਉਹ ਅੱਜ ਅਸੀਂ ਭੇਜਾਂਗੇ ਉੱਥੇ ਜੀ, ਛੱਡ ਕੇ ਆਵਾਂਗੇ 4 ਕੁ ਵਜੇ।
ਜਿਹੜਾ ਪੁਲਿਸ ਪ੍ਰਸ਼ਾਸਨ, ਉਹਦੇ ਨਾਲ ਵੀ ਕੋਈ ਮੀਟਿੰਗ ਹੋਈ ਹੈ?
ਉਹਦੇ ਨਾਲ ਮੀਟਿੰਗ ਹੋਈ ਆ ਜੀ। ਉਹਨਾਂ ਨਾਲ ਗੱਲਬਾਤ ਕੀਤੀ ਆ ਵੀ ਕੋਈ ਵੀ ਜਿਹੜਾ ਨਸ਼ਾ ਸੌਦਾਗਰ ਹੈਗਾ ਵਾ, ਉਹਨੂੰ ਜਲਦੀ ਤੋਂ ਜਲਦੀ ਫੜੋ। ਜਿਹੜੇ ਵੀ ਨਸ਼ਾ ਛੱਡਣਾ ਚਾਹੁੰਦੇ ਆ, ਉਹਨਾਂ ਨੂੰ ਆਪਾਂ ਸਾਰੇ ਰਲ ਮਿਲ ਕੇ ਤੇ ਨਸ਼ਾ ਛਡਾਈਏ ਇਹਨਾਂ ਦਾ ਜਿਸ ਤਰ੍ਹਾਂ ਵੀ ਹੈਗਾ।
ਜਿਹੜੇ ਪੰਚਾਇਤ ਦੇ ਨਾਲ ਜਾਂ ਪਿੰਡ ਨਾਲ ਸਹਿਮਤ ਨਹੀਂ, ਉਹਨਾਂ ਖਿਲਾਫ ਵੀ ਕੋਈ ਮਤਾ ਪਾਇਆ ਜਾਊਗਾ?
ਬਿਲਕੁਲ ਪਾਇਆ ਜਾਊ ਜੀ, ਉਹਦਾ ਬਾਈਕਾਟ ਕੀਤਾ ਜਾਊਗਾ। ਕੋਈ ਸਾਡਾ ਮੈਂਬਰ ਪੰਚਾਇਤ ਜਿਹੜਾ ਉਹ ਨਹੀਂ ਕਿਸੇ ਦੇ ਮਗਰ ਜਾਊਗਾ। ਜੇ ਕੋਈ ਨੰਬਰਦਾਰ ਕਿਸੇ ਦੀ ਜ਼ਮਾਨਤ ਵੀ ਦਿੰਦਾ, ਉਹਦਾ ਵੀ ਬਾਈਕਾਟ ਕੀਤਾ ਜਾਊ ਪਿੰਡ 'ਚੋਂ ਜੀ।
ਮੇਰਾ ਨਾਮ ਕਾਰ ਸਿੰਘ ਜੀ, ਮੈਂਬਰ ਪੰਚਾਇਤ ਪਿੰਡ ਸਭਰਾ ਜੀ।
ਅੱਜ ਦੀ ਜਿਹੜੀ ਮੀਟਿੰਗ ਹੋਈ ਹੈ, ਕਿਹਦੇ ਸੰਬੰਧ 'ਚ ਕੀਤੀ ਗਈ ਹੈ?
ਅੱਜ ਹੀ ਇਹ ਨਸ਼ਿਆਂ ਦੇ ਖਿਲਾਫ ਹੀ ਸਾਡੀ ਜਿਹੜੀ ਆ ਆਪਣੇ 24 ਤਰੀਕ ਨੂੰ ਮੰਤਰੀ ਸਾਹਿਬ ਆ ਰਹੇ ਜੀ, ਨਸ਼ਿਆਂ ਵਿਰੁੱਧ ਜਿਹੜਾ ਮਤਾ ਰੱਖਿਆ ਆਪਾਂ, ਉਹਦੇ ਨਾਲ ਰਲ ਮਿਲ ਕੇ ਜੇ ਸਾਰੇ ਪਿੰਡ ਨੂੰ ਬੇਨਤੀ ਕਰਦੇ ਹਾਂ ਸਹਿਯੋਗ ਦਈਏ। ਆਹ ਮੌਕਾ ਵਾ ਜਿਹੜਾ ਆਪਾਂ, ਜੇ ਸਰਕਾਰਾਂ ਵੀ ਇਕੱਲੀਆਂ ਨਹੀਂ ਕੁਝ ਕਰ ਸਕਦੀਆਂ, ਪਿੰਡ ਲੈਵਲ ਤੇ ਆਪਾਂ ਸਹਿਯੋਗ ਦੇਵਾਂਗੇ, ਉਹਨਾਂ ਤੋਂ ਆਪਾਂ ਸਹਿਯੋਗ ਮੰਗ ਸਕਦੇ ਹਾਂ, ਆਪਾਂ ਵੀ ਸਹਿਯੋਗ ਨਾਲ ਦਈਏ। ਚਲੋ ਜੇ ਅਫਸਰ ਵੀ ਵਿੱਚ ਪਹਿਲਾਂ ਵੀ ਰਹੇ ਸਾਡੇ, ਬਹੁਤ ਵਿੱਚੋਂ ਖਰਾਬ ਕੀਤਾ। ਆਹ ਜਿਹੜਾ ਹੁਣ ਥਾਣੇਦਾਰ ਨਵਾਂ ਆਇਆ ਵਾ, ਇਹਨੇ ਹੁਣ ਤਿੰਨਾਂ ਚੌਂ ਦਿਨਾਂ 'ਚ ਬੜਾ ਖਿੱਚਿਆ ਕੰਮ। ਤੇ ਚਲੋ ਪਰਚੇ ਹੱਲ ਨਹੀਂ ਹੈਗਾ, ਪਰ ਆਪਾਂ ਨੂੰ ਇਹ ਵੀ ਕੁਛ ਨਾ ਕੁਛ ਤਾਂ ਕਰਨਾ ਹੀ ਪਊਗਾ ਨਾ। ਵੀ ਜੇ ਛੋਟੇ ਆ ਉਹ, ਜਿਸ ਤਰ੍ਹਾਂ ਅਸੀਂ ਕਿਹਾ ਵੀ ਹਸਪਤਾਲ ਪੱਟੀ ਚੱਲੀਏ ਜੀ, ਉੱਥੇ ਇਲਾਜ ਕਰੀਏ ਤੁਹਾਡਾ, ਉਹ ਸਾਡੇ ਉੱਧਰ ਚੱਲ ਜਾਣ। ਤੇ ਜਿਹੜੇ ਬਿਲਕੁਲ ਨਸ਼ਾ ਵੇਚ ਕੇ ਘਰ ਬਣਾਇਆ ਨਾ, ਉਹਦਾ ਜੇ ਢਹਿ ਜੂ ਤਾਂ ਜੇ ਮਾਵਾਂ ਦੇ ਪੁੱਤ, ਜੇ ਮਾਵਾਂ ਰੋਂਦੀਆਂ ਸਾਡੇ ਸਾਹਮਣੇ, ਕੀ ਹਾਲਤ ਮਾਵਾਂ ਦਾ। ਜੇ ਉਹਨਾਂ ਦੇ ਘਰ ਉੱਜੜ ਗਏ ਆ, ਇਹਨਾਂ ਦਾ ਵੀ ਘਰ ਢਹਿਣਾ ਚਾਹੀਦਾ ਵਾ। ਇਹ ਮਤਲਬ ਵੀ ਸਾਰੀ ਪੰਚਾਇਤ ਵੱਲੋਂ, ਸਾਰੇ ਨਗਰ ਵੱਲੋਂ, ਮੰਤਰੀ ਸਾਹਿਬ ਨੇ ਤੇ ਜਦੋਂ 22 ਚ ਵੋਟਾਂ ਲਈਆਂ ਸੀ ਨਾ, ਉਹਨੇ ਵੀ ਕਿਹਾ ਵੀ ਮੈਨੂੰ ਨਸ਼ੇ ਵਾਲਾ ਵੋਟ ਨਾ ਪਾਵੇ। ਅੱਜ ਵੀ ਸਾਡੇ ਨਾਲ ਇਹੋ ਹੀ ਆ। ਉਹਨੇ ਕਿਹਾ ਵੀ ਮੈਂ ਮੈਂਬਰ ਪੰਚਾਇਤ ਜੇ ਕੋਈ ਸਰਪੰਚ ਵੇਖ ਲਿਆ ਜਾਂਦਾ ਮਗਰ, ਪਰਚਾ ਉਹਦੇ ਤੇ ਵੀ ਉਦਾਂ ਹੀ ਹੋਊਗਾ ਜਿੱਦਾਂ ਆਪਾਂ ਨਸ਼ੇ ਵਾਲੇ ਦੇ ਕਰਾਂਗੇ। ਤੇ ਅਸੀਂ ਤੇ ਜਿਉਂ ਸਰਕਾਰ ਬਣੀ ਆ, ਸਾਨੂੰ ਸਾਬਤ ਕਰਦੇ ਕੋਈ ਸਭਰਾਵਾਂ ਦੇ ਵਿੱਚ। ਜੇ ਅਸੀਂ ਕਿਸੇ ਦੇ ਮਗਰ ਗਏ ਹੋਈਏ, ਚਾਹੇ ਕਿਸੇ ਨਾਲ ਅਸੀਂ ਪੈਸੇ ਦੇ ਕੇ ਪੁਲਿਸ ਛਡਾਏ ਹੋਣ, ਚਾਹੇ ਅਸੀਂ ਕੋਈ ਕਿਸੇ ਜ਼ਬਾਨ ਦਿੱਤੀ ਹੋਵੇ, ਕੋਈ ਸਾਬਤ ਕਰਦੇ। ਅਜੇ ਤੱਕ ਕੋਈ ਸਹੀ ਮਗਰ ਨਹੀਂ ਕਿਸੇ ਜਾਂਦੇ। ਇਹ ਜਦੋਂ ਮਾਵਾਂ ਰੋਂਦੀਆਂ ਵਾ, ਦੁੱਖ ਆਉਂਦਾ ਜੀ ਸਾਨੂੰ।
ਮੀਟਿੰਗ ਅੱਜ ਹੋਈ ਆ, ਕਾਫੀ ਵੱਡਾ ਪਿੰਡ ਆ ਤੁਹਾਡਾ, ਕੀ ਲੱਗਦਾ ਕਿੰਨੇ ਕੁ ਲੋਕ ਇਹੋ ਜਿਹੇ ਹੈਗੇ ਆ ਕਿ ਜਿਹੜਾ ਨਸ਼ਾ ਵੇਚਣ ਦਾ ਕਾਰੋਬਾਰ ਕਰਦੇ ਹੋਣਗੇ?
ਨਸ਼ਾ ਵੇਚਦੇ ਹੀ ਬਹੁਤ ਵੇਚਦੇ ਆ। ਇਹਦੇ ਲਿਸਟਾਂ ਬਣ ਕੇ ਦਿੱਤੀਆਂ, ਇੱਕ ਲਿਸਟ ਨਹੀਂ ਗਈ, ਚਾਰ ਪੰਜ ਲਿਸਟਾਂ ਬਣ ਕੇ ਚਲੇ ਗਈਆਂ। ਬਾਕੀ ਹੁਣ ਮਹਿਕਮਾ ਜਿਹੜਾ ਪੂਰਾ ਸੂਚਿਤ ਹੋਇਆ ਪਿਆ ਵਾ। ਹੁਣ ਜਦੋਂ ਇਹਨਾਂ ਤੁਸੀਂ ਦੱਸਿਆ ਵੀ ਤਰੀਕ ਰੱਖੀ ਆ, 30 ਰੱਖੀ ਆ, ਜੇ ਪਹਿਲੀ ਰੱਖੀ ਆ, ਉਸ ਤੋਂ ਬਾਅਦ ਇਹਨਾਂ ਨੇ ਉਹ ਕੇਰਾਂ ਹੀ ਕੰਮ ਠੱਪ ਕਰ ਦੇਣਾ ਵਾ, ਟੁੱਟ ਕੇ ਪਏ ਹੋਏ ਚਾਰ ਚੁਫੇਰੇ ਹੁਣ।
ਇਹੋ ਜਿਹੇ ਜਿਹੜੇ ਲੋਕ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ, ਉਹਨਾਂ ਨੂੰ ਚਾਹੁੰਦੇ ਵੀ ਚਾਹੇ ਤੇ ਫਿਰ ਪਿੰਡ ਛੱਡ ਕੇ ਚੱਲ ਜਾਣ ਜੀ, ਚਾਹੇ ਨਸ਼ਾ ਛੱਡ ਦੇਣ ਜੀ। ਮੰਨ ਲਾ ਵੀ ਜਿਹੜੇ ਆਮ ਸਾਡੇ ਵੇਖੀਏ ਬੱਚੇ ਜਦੋਂ ਜਾ ਕੇ ਮਾਵਾਂ ਦੇ ਜਾਂਦੇ ਨਾ ਘਰ ਘਰ, ਰੋਂਦੀਆਂ ਮਾਵਾਂ, ਬੱਚੇ ਮਤਲਬ ਮਰਿਆਂ ਨਾਲੋਂ ਭੈੜੇ ਆ ਜੀ। ਦਿਨੇ ਜਾਂਦੇ ਆ ਉਹ ਸੈਂਟਰ ਦੇ ਵਿੱਚ ਵੀ ਗੋਲੀਆਂ ਖਾਣ ਜਾਂਦੇ ਵੇਖੀਦਾ, ਚੰਗੇ ਭਲੇ ਬੰਦੇ, ਇਹ ਮਤਲਬ ਵੀ ਅੰਮ੍ਰਿਤਧਾਰੀ ਵੀ ਹੈਗੇ ਆ, ਸੂਝਵਾਨ ਆ, ਪਰ ਨਹੀਂ ਇਹ ਕੰਮ ਕਰਨਾ ਚਾਹੀਦਾ। ਜੇ ਚਲੋ ਲੱਗ ਗਏ ਆ, ਹੁਣ ਆਪਾਂ ਇਲਾਜ ਕਰਾਈਏ, ਛਡਾਈਏ ਇਹਨਾਂ ਨੂੰ। ਅਸੀਂ ਤੇ ਬੇਨਤੀ ਕਰਾਂਗੇ, ਬੇਨਤੀ ਕਰਨ ਜੋਗੇ ਆ ਜੀ।
ਮੇਰਾ ਨਾਮ ਰਣਜੀਤ ਸਿੰਘ, ਮੈਂਬਰ ਪੰਚਾਇਤ ਪਿੰਡ ਸਭਰਾ।
ਜਿਹੜੀ ਅੱਜ ਦੀ ਮੀਟਿੰਗ ਹੋਈ ਆ, ਕਿਹਦੇ ਸੰਬੰਧ 'ਚ ਹੋਈ ਆ ਤੇ ਕਿੱਦਾਂ ਦਾ ਜਿਹੜਾ ਹੁੰਗਾਰਾ ਮਿਲਿਆ?
ਇਹ ਜਿਹੜੀ ਅੱਜ ਦੀ ਮੀਟਿੰਗ ਹੋਈ, ਇਹ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਸਰਕਾਰ ਨੇ, ਉਹਦੇ ਸੰਬੰਧ 'ਚ ਅਸੀਂ ਮੀਟਿੰਗ ਕੀਤੀ ਆ। ਪਰਸੋਂ ਇੱਥੇ ਸਰਦਾਰ ਲਾਲਜੀਤ ਸਿੰਘ ਭੁੱਲਰ ਮੰਤਰੀ ਸਾਹਿਬ, ਉਹ ਵੀ ਪਿੰਡ ਸਭਰਾ ਪਹੁੰਚ ਰਹੇ, ਇਸੇ ਵਾਸਤੇ ਹੀ। ਇਸ ਕਰਕੇ ਮੀਟਿੰਗ ਕੀਤੀ। ਜਿਹੜਾ ਵੀ ਕੋਈ ਨੰਬਰਦਾਰ, ਉਹਨਾਂ ਨਾਲ ਵੀ ਅਸੀਂ ਮੀਟਿੰਗ ਕਰਨੀ ਹੁਣ। ਉਹਨਾਂ ਨੂੰ ਸੱਦਿਆ ਵਾ ਵੀ ਜਿਹੜਾ ਕੋਈ ਨੰਬਰਦਾਰ ਕਿਸੇ ਚੋਰ ਦੇ ਜਾਂ ਨਸ਼ੇ ਦੇ ਕੋਈ ਮਗਰ 'ਚ ਬੰਦ ਜਾਂਦਾ, ਉਹਦਾ ਪਿੰਡ 'ਚੋਂ ਬਾਈਕਾਟ ਕੀਤਾ ਜਾਵੇ। ਤੇ ਜਿਹੜਾ ਸਾਡੇ ਕੋਈ ਮੈਂਬਰ ਪੰਚਾਇਤ ਜਾਂ ਕੋਈ ਹੋਰ ਮੋਹਤਬਰ ਜਾਂਦਾ, ਉਹ ਉਹਨਾਂ ਨੂੰ ਬੇਨਤੀ ਹੈ ਵੀ ਨਾ ਜਾਓ। ਜਿਹੜਾ ਕੋਹੜਾ ਲਹਿਣ ਲੱਗਾ ਤੇ ਲਹਿ ਜੇ ਮਗਰ। ਮਗਰ ਜਾਂਦਾ ਵਾ ਕੋਈ ਵੀ ਮੋਹਤਬਰ, ਉਹਨੂੰ ਸੱਦ ਕੇ ਉਹਦਾ ਪਿੰਡ 'ਚੋਂ ਬਾਈਕਾਟ ਕੀਤਾ ਜਾਵੇ, ਕਿਉਂਕਿ ਨਸ਼ਾ ਮੁੱਕ ਜਾਊਗਾ ਤੇ ਲੋਕਾਂ ਦੇ ਪੁੱਤ ਬਚ ਜਾਣਗੇ। ਬਹੁਤ ਬੁਰੀ ਹਾਲਤ ਹੈ ਜੀ ਇਹਦੀ।
ਜਿਹੜੇ ਇਹੋ ਜਿਹੇ ਲੋਕ ਕੰਮ ਕਰਦੇ ਆ ਜੀ ਨਸ਼ੇ ਦਾ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਅਸੀਂ ਤੇ ਅੱਗੇ ਵੀ ਉਹਨਾਂ ਨੂੰ ਅਪੀਲ ਕੀਤੀ ਆ, ਅਨਾਊਂਸਮੈਂਟਾਂ ਕਰਾਈਆਂ। ਅਸੀਂ ਤੇ ਇਹੋ ਹੁਣ ਵੀ ਅਪੀਲ ਕਰਦੇ ਹਾਂ ਵੀ ਨਸ਼ਾ ਛੱਡ ਦਿਓ, ਇਹ 'ਚ ਕੁਛ ਨਹੀਂ ਪਿਆ। ਜੇ ਨਹੀਂ ਨਸ਼ਾ ਛੱਡਣਾ, ਪਿੰਡ ਛੱਡ ਜਾਓ, ਮੁੜ ਕੇ ਨਾ ਆਖਿਓ ਕੋਈ ਗਲਤ ਕਦਮ ਚੁੱਕਿਆ ਗਿਆ ਤੇ।
ਤੁਹਾਨੂੰ ਲੱਗਦਾ ਵੀ ਨੌਜਵਾਨੀ ਜਿਹੜੀ ਉਹ ਵਾਪਸ ਮੁੜਨ ਨੂੰ ਤਿਆਰ ਹੋਊਗੀ?
ਬਿਲਕੁਲ ਤਿਆਰ ਹੈ ਜੀ। ਜਿਹੜਾ ਸਰਕਾਰ ਨੇ ਇਹ ਜਿਹੜੀ ਮੁਹਿੰਮ ਵਿੱਢੀ ਹੋਈ ਹੈ ਤੇ ਬਹੁਤ ਜ਼ਿਆਦਾ ਜਿਹੜਾ ਮਤਲਬ ਵੀ ਲੋਕਾਂ ਦੇ ਵਿੱਚ ਉਤਸ਼ਾਹ ਵਾ, ਜਿਹੜੇ ਨੌਜਵਾਨ ਨਸ਼ਾ ਕਰਦੇ ਸੀਗੇ ਕਾਫੀ ਹੱਦ ਤੱਕ ਵਾਪਸ ਮੁੜ ਚੁੱਕੇ ਆ। ਜਿਹੜੇ ਕੋਈ ਰਹਿ ਗਏ ਆ, ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ, ਪੰਚਾਇਤ ਵੱਲੋਂ ਵੀ ਕਰਦੇ ਹਾਂ, ਸਰਕਾਰ ਵੱਲੋਂ ਵੀ ਕਰਦੇ ਹਾਂ ਵੀ ਉਹ ਵੱਧ ਤੋਂ ਵੱਧ ਸਰਕਾਰ ਦਾ ਸਹਿਯੋਗ ਦੇ ਕੇ ਤੇ ਜਿਵੇਂ ਕਿ ਇਲਾਜ ਵਾਸਤੇ ਹਸਪੀਟਲਾਂ ਦਾ ਪ੍ਰਬੰਧ ਕੀਤਾ ਗਿਆ, ਉੱਥੇ ਦਾਖਲ ਹੋ ਕੇ ਤੇ ਆਪਣਾ ਇਲਾਜ ਕਰਵਾਉਣ, ਨਾ ਕਿ ਨਸ਼ਿਆਂ ਵਾਲੇ ਪਾਸੇ ਤੁਰਨ।
ਅੱਜ ਜਿਹੜਾ ਮਤਾ ਪਾਇਆ ਗਿਆ ਪੰਚਾਇਤ ਵੱਲੋਂ, ਕਿਹੜੀਆਂ ਕਿਹੜੀਆਂ ਗੱਲਾਂ ਤੇ ਪਾਇਆ ਗਿਆ?
ਅੱਜ ਦੇ ਜਿਹੜਾ ਪੰਚਾਇਤ ਵੱਲੋਂ ਮਤਾ ਪਾਇਆ ਗਿਆ ਜੀ, ਇਹਦਾ ਮੇਨ ਨਸ਼ੇ ਦੇ ਸਬੰਧ 'ਚ ਇੱਕ ਮੰਤਰੀ ਸਾਹਿਬ ਆ ਰਹੇ ਆ ਪਰਸੋਂ ਇਸੇ ਵਿਸ਼ੇ ਤੇ, ਉਸ ਸਬੰਧ 'ਚ ਮੀਟਿੰਗ ਕੀਤੀ ਸੀਗੀ ਵੀ ਕਿਸ ਤਰ੍ਹਾਂ ਲੋਕਾਂ ਨੂੰ ਅਸੀਂ ਜਾਗਰੂਕ ਕਰਕੇ ਤੇ ਉਹ ਮੀਟਿੰਗ ਦੇ ਵਿੱਚ ਬੁਲਾ ਕੇ ਤੇ ਲੋਕਾਂ ਦੇ ਧਿਆਨ 'ਚ ਸਾਰੀਆਂ ਗੱਲਾਂ ਲਿਆਉਣੀਆਂ। ਤੇ ਬਾਕੀ ਜਿਹੜਾ ਮਤਾ ਪਾਇਆ ਗਿਆ ਵਾ, ਉਹ ਤਾਂ ਜਿਹੜਾ ਕੋਈ ਜ਼ਮਾਨਤ ਕਰਾਉਂਦਾ ਨਸ਼ੇੜੀ ਦੀ ਜਾਂ ਕੋਈ ਆਪਣਾ ਪੁਲਿਸ ਨੂੰ ਜਾ ਕੇ ਸਿਫਾਰਿਸ਼ ਕਰਦਾ ਵਾ, ਉਹਦੇ ਪੰਚਾਇਤ ਨੇ ਖਿਲਾਫ ਪਾਤਾ ਵੀ ਬਿਲਕੁਲ ਜਿਹੜੀ ਸਭਰਾ ਪੰਚਾਇਤ ਉਹਦਾ ਬਾਈਕਾਟ ਕਰੂਗੀ।